ਸਾਡੇ YouTube channel ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਛੇਵੀਂ, ਪਾਠ ਦੋ, ਕੰਪਿਊਟਰ ਸਿਸਟਮ ਨਾਲ ਕੰਮ ਕਰਨਾ ਵਿੱਚ ਇਸ ਪਾਠ ਦੇ ਬਹੁ ਪਸੰਦੀ ਪ੍ਰਸ਼ਨ ਅਤੇ ਖਾਲੀ ਥਾਵਾਂ ਪੜ੍ਹਾਂਗੇ। ਤੇ ਇਹ ਚੈਪਟਰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਵੀਡੀਓ ਹੈ, ਜੋ ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਤੋਂ ਸਿਲੇਬਸ ਚੇਂਜ ਹੋਇਆ ਹੈ, ਉਹਦੇ ਅਕੋਰਡਿੰਗਲੀ ਤਿਆਰ ਕੀਤੀ ਗਈ ਹੈ। ਤੇ ਇਸ ਪਾਠ ਵਿੱਚ ਅਸੀਂ ਕੰਪਿਊਟਰ ਦੇ ਭਾਗਾਂ ਬਾਰੇ ਵੀ ਪੜ੍ਹਾਂਗੇ, ਜਿਵੇਂ ਕਿ ਡੈਸਕਟਾਪ। ਜਦੋਂ ਅਸੀਂ ਕੰਪਿਊਟਰ ਔਨ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜੀ ਸਕਰੀਨ ਨਜ਼ਰ ਆਉਂਦੀ ਹੈ, ਉਹਨੂੰ ਬੋਲਦੇ ਡੈਸਕਟਾਪ, ਜਿਹਨੂੰ ਕੰਪਿਊਟਰ ਦੀ ਬੈਕਗ੍ਰਾਉਂਡ ਵੀ ਕਿਹਾ ਜਾਂਦਾ ਹੈ। ਇਹਦੇ ਤੇ ਕੁਝ ਛੋਟੀ ਛੋਟੀ ਫੋਟੋ ਨਜ਼ਰ ਆ ਰਹੀਆਂ, ਜਿੱਦਾਂ this P C, network, recycle bin, ਇਹਨਾਂ ਨੂੰ ਆਈਕਨਸ ਕਿਹਾ ਜਾਂਦਾ ਹੈ। ਬਿਲਕੁਲ ਲੈਫਟ ਸਾਈਡ ਤੇ ਬੋਟਮ ਤੇ ਸਟਾਰਟ ਬਟਨ ਨਜ਼ਰ ਆ ਰਿਹਾ। ਜਦੋਂ ਸਟਾਰਟ ਬਟਨ ਤੇ ਕਲਿੱਕ ਕਰਦੇ ਹਾਂ, ਸਟਾਰਟ ਮੈਨਿਊ ਖੁੱਲ੍ਹਦਾ ਹੈ ਤੇ ਸਭ ਤੋਂ ਨੀਚੇ ਇੱਕ ਲੌਂਗ ਹੋਰੀਜ਼ੋਨਟਲ ਬਾਰ ਨਜ਼ਰ ਆ ਰਹੀ ਹੈ, ਜਿਸ ਨੂੰ ਟਾਸਕ ਬਾਰ ਕਿਹਾ ਜਾਂਦਾ ਹੈ। ਜੇ ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਟਾਈਮ ਵੀ ਨਜ਼ਰ ਆ ਰਿਹਾ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁ ਪਸੰਦੀ ਪ੍ਰਸ਼ਨ, ਮੀਨਸ ਐਮ ਸੀ ਕਿਊ। ਨੰਬਰ ਇੱਕ, ਇਹਨਾਂ ਵਿੱਚੋਂ ਕਿਹੜਾ ਡੈਸਕਟਾਪ ਦਾ ਹਿੱਸਾ ਨਹੀਂ ਹੈ? ਤੁਹਾਨੂੰ ਪਹਿਲੇ ਵੀ ਦੱਸਿਆ ਕਿ ਡੈਸਕਟਾਪ ਕੀ ਹੈ, ਕਿ ਜਦੋਂ ਕੰਪਿਊਟਰ ਔਨ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜੀ ਸਟਾਰਟ ਹੋਣ ਤੋਂ ਬਾਅਦ ਸਕਰੀਨ ਨਜ਼ਰ ਆਉਂਦੀ ਹੈ, ਉਹਨੂੰ ਡੈਸਕਟਾਪ ਕਿਹਾ ਜਾਂਦਾ ਹੈ। ਤੇ ਇਹਦੇ ਆਪਸ਼ਨ ਨੇ ਵਾਲਪੇਪਰ। ਵਾਲਪੇਪਰ ਹੁੰਦਾ ਹੈ ਕਿ ਡੈਸਕਟਾਪ ਦੀ ਬੈਕਗ੍ਰਾਉਂਡ ਤੇ ਜੇਕਰ ਕੋਈ ਫੋਟੋ ਨਜ਼ਰ ਤੁਹਾਨੂੰ ਆ ਰਹੀ ਹੈ, ਮੰਨ ਲਓ ਤੁਸੀਂ ਨਵਾਂ ਮੋਬਾਈਲ ਲਿਆ, ਉਹਦੀ ਸਕਰੀਨ ਮੋਸਟਲੀ ਬਲੂ ਜਾਂ ਬਲੈਕ ਕਲਰ ਦੀ ਹੁੰਦੀ ਹੈ। ਜੇਕਰ ਤੁਸੀਂ ਉਹ 'ਤੇ ਫੋਟੋ ਲਗਾ ਦਿੰਦੇ ਹੋ, ਆਪਣੀ ਫੋਟੋ ਲਗਾ ਦਿੰਦੇ ਹੋ ਤੇ ਜਾਂ ਕੋਈ ਹੋਰ ਫੋਟੋ ਲਗਾ ਦਿੰਦੇ ਹੋ, ਕੋਈ ਸੀਨਰੀ ਲਗਾ ਦਿੰਦੇ ਹੋ, ਉਹਨੂੰ ਵਾਲਪੇਪਰ ਕਿਹਾ ਜਾਂਦਾ ਹੈ। ਟਾਸਕ ਬਾਰ ਡੈਸਕਟਾਪ ਤੇ ਸਭ ਤੋਂ ਹੇਠਾਂ ਨਜ਼ਰ ਆਉਂਦੀ ਹੈ। ਆਈਕਨ ਅਤੇ ਸ਼ੋਰਟਕਟ ਛੋਟੀ ਛੋਟੀ ਤਸਵੀਰਾਂ ਹੁੰਦੀਆਂ ਜਿਹੜੀਆਂ ਕਿਸੇ ਪ੍ਰੋਗਰਾਮ ਨੂੰ ਰਿਪਰੈਜ਼ੈਂਟ ਕਰਦੀਆਂ ਨੇ। ਤੇ ਚੌਥਾ ਹੈ ਰਨ ਬਾਕਸ, ਜਿਹੜਾ ਕਿਸੇ ਪ੍ਰੋਗਰਾਮ ਨੂੰ ਕੁਇਕਲੀ ਓਪਨ ਕਰਨ ਦੇ ਕੰਮ ਆਉਂਦਾ ਹੈ। ਤੇ ਇਹਦਾ ਆਨਸਰ ਰਨ ਬਾਕਸ। ਜਿਹੜਾ ਰਨ ਬਾਕਸ ਹੈ, ਇਹ ਡੈਸਕਟਾਪ ਦਾ ਪਾਰਟ ਨਹੀਂ ਹੈ, ਕਿਉਂਕਿ ਡੈਸਕਟਾਪ ਤੇ ਵਾਲਪੇਪਰ ਵੀ ਹੁੰਦਾ ਹੈ, ਟਾਸਕ ਬਾਰ ਵੀ ਬੋਟਮ ਤੇ ਹੁੰਦੀ ਹੈ ਤੇ ਛੋਟੀ ਛੋਟੀ ਤਸਵੀਰਾਂ ਵੀ ਹੁੰਦੀਆਂ, ਲੇਕਿਨ ਜਿਹੜਾ ਰਨ ਬਾਕਸ ਹੈ, ਇਹ ਸਟਾਰਟ ਮੈਨੂ ਦੇ ਅੰਦਰ ਹੁੰਦਾ ਹੈ, ਨਾ ਕਿ ਡੈਸਕਟਾਪ ਤੇ। ਤੇ ਰਨ ਬਾਕਸ ਹੈ, ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਜੇ ਅਸੀਂ ਕੀਬੋਰਡ ਤੋਂ ਵਿੰਡੋ ਜਮਾ ਆਰ ਕੀ ਪ੍ਰੈਸ ਕਰਾਂਗੇ ਤੇ ਰਨ ਬਾਕਸ ਨਜ਼ਰ ਆ ਜਾਵੇਗਾ। ਤੇ ਰਨ ਬਾਕਸ ਨਾਲ ਕੀ ਹੈ ਕਿ ਕਿਸੇ ਵੀ ਐਪਲੀਕੇਸ਼ਨ ਨੂੰ ਅਸੀਂ ਆਸਾਨੀ ਨਾਲ ਟਾਈਪ ਕਰਕੇ ਓਪਨ ਕਰ ਸਕਦੇ ਹਾਂ। ਮੰਨ ਲਓ ਮੈਂ ਨੋਟਪੈਡ ਓਪਨ ਕਰਨਾ ਹੈ, ਓਪਨ ਤੇ ਜਾ ਕੇ ਨੋਟਪੈਡ ਲਿਖ ਕੇ ਓਕੇ ਕਰਾਂਗਾ ਤੇ ਨੋਟਪੈਡ ਓਪਨ ਹੋ ਜਾਏਗਾ। ਨੰਬਰ ਦੋ, ਕੰਪਿਊਟਰ ਸਿਸਟਮ ਵਿੱਚ ਡੈਸ਼ ਸ਼ਾਮਲ ਹੈ। ਇਸ ਦੇ ਆਪਸ਼ਨ ਨੇ ਸਿਰਫ ਸੌਫਟਵੇਅਰ, ਸਿਰਫ ਹਾਰਡਵੇਅਰ, ਹਾਰਡਵੇਅਰ ਤੇ ਸੌਫਟਵੇਅਰ, ਤੇ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਆਨਸਰ ਹੈ ਈਡੀ ਆਪਸ਼ਨ, ਹਾਰਡਵੇਅਰ ਅਤੇ ਸੌਫਟਵੇਅਰ। ਕਿ ਜਿਹੜਾ ਕੰਪਿਊਟਰ ਸਿਸਟਮ ਹੈ, ਦੋ ਭਾਗਾਂ ਨਾਲ ਮਿਲ ਕੇ ਬਣਦਾ। ਹਾਰਡਵੇਅਰ ਹਾਰਡਵੇਅਰ ਹੁੰਦਾ ਕੰਪਿਊਟਰ ਦੇ ਭੌਤਿਕ ਭਾਗ, ਜਿਹਨਾਂ ਨੂੰ ਆਪਾਂ ਟੱਚ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਗਿਣ ਸਕਦੇ ਹਾਂ, ਜਿਵੇਂ ਕਿ keyboard, mouse, monitor, C P U, pen drive ਆਦਿ। ਤੇ ਹਾਰਡਵੇਅਰ ਜਿਹੜੇ ਜਿਹੜੇ ਨੇ ਤੁਹਾਨੂੰ ਦੱਸ ਦਿੱਤੇ, ਤੇ ਸੌਫਟਵੇਅਰ ਜਿਹੜੇ ਹੁੰਦੇ ਨੇ, ਉਹ ਕੰਪਿਊਟਰ ਦੇ ਅੰਦਰ ਕੁਝ ਪ੍ਰੋਗਰਾਮਸ ਹੁੰਦੇ ਆ, ਐਪਸ ਹੁੰਦੀਆਂ, ਐਪਲੀਕੇਸ਼ਨ ਸੌਫਟਵੇਅਰ ਹੁੰਦੇ ਨੇ, ਸਿਸਟਮ ਸੌਫਟਵੇਅਰ ਹੁੰਦੇ ਨੇ, ਜਿਵੇਂ ਕਿ ਕੰਪਿਊਟਰ 'ਚ ਨੋਟਪੈਡ, WordPad, Paint, calculator ਸਾਰੇ ਕੀ ਨੇ? ਸੌਫਟਵੇਅਰ। ਜਿਹੜਾ ਸਾਡਾ ਮੋਬਾਈਲ ਹੈ, ਮੋਬਾਈਲ ਦੀ ਬੋਡੀ, ਉਹਦੀ battery, memory card, SIM card, ਇਹ ਹਾਰਡਵੇਅਰ ਹੈ। ਲੇਕਿਨ ਮੋਬਾਈਲ ਦੇ ਅੰਦਰ ਜਿਹੜੀਆਂ ਐਪਸ ਹੈ, ਜਿਵੇਂ ਤੁਸੀਂ WhatsApp use ਕਰਦੇ ਹੋ, Instagram use ਕਰਦੇ ਹੋ, ਕੰਟੈਕਟ ਬੁੱਕ ਹੈ, ਮੈਸੇਜਸ ਹੈ, ਇਹ ਸਾਰੇ ਕੀ ਨੇ? ਐਪਸ ਜਾਂ ਸੌਫਟਵੇਅਰ। ਤੇ ਆਪਾਂ ਕਹਿ ਸਕਦੇ ਹਾਂ ਕਿ ਇਹ ਕੰਪਿਊਟਰ ਸਿਸਟਮ ਹੈ, ਇਹ ਹਾਰਡਵੇਅਰ ਅਤੇ ਸਾਫਟਵੇਅਰ ਦੇ ਸੁਮੇਲ ਤੋਂ ਬਣਦਾ ਹੈ। ਨੰਬਰ ਤਿੰਨ, ਮੋਬਾਈਲ ਫੋਨਾਂ ਵਿੱਚ ਕਿਹੜਾ ਆਪਰੇਟਿੰਗ ਸਿਸਟਮ ਜ਼ਿਆਦਾਤਰ ਵਰਤਿਆ ਜਾਂਦਾ ਹੈ? ਜਿਹੜਾ ਆਪਰੇਟਿੰਗ ਸਿਸਟਮ ਹੁੰਦਾ, ਇੱਕ ਸਿਸਟਮ ਸੌਫਟਵੇਅਰ ਹੁੰਦਾ ਹੈ ਜਿਹਦੀ ਮਦਦ ਨਾਲ ਸਾਡੀ ਕੋਈ ਵੀ ਇਲੈਕਟ੍ਰੋਨਿਕ ਡਿਵਾਈਸ ਕੰਮ ਕਰਦੀ ਹੈ। ਜਿਵੇਂ ਕਿ ਆਪਾਂ ਕੰਪਿਊਟਰ ਦੀ ਗੱਲ ਕਰੀਏ ਤੇ ਕੰਪਿਊਟਰ 'ਚ ਵਿੰਡੋਜ਼ ਵਰਤੀ ਜਾਂਦੀ ਹੈ। ਕਿਸੇ ਕੰਪਿਊਟਰ 'ਚ ਵਿੰਡੋਜ਼ ਸੱਤ ਹੁੰਦੀ ਹੈ, ਵਿੰਡੋ ਅੱਠ ਜਾਂ ਵਿੰਡੋ ਦਸ ਜਾਂ ਵਿੰਡੋ ਗਿਆਰਾਂ ਹੁੰਦੀ ਹੈ। ਤੇ ਇੱਥੇ ਪੁੱਛਿਆ ਜਾ ਰਿਹਾ ਕਿ ਮੋਬਾਈਲ 'ਚ ਕਿਹੜਾ ਆਪਰੇਟਿੰਗ ਸਿਸਟਮ ਵਰਤਿਆ ਜਾਂਦਾ ਹੈ। ਆਪਸ਼ਨ ਨੇ ਵਿੰਡੋਜ਼, ਐਂਡਰੋਇਡ, ਡੋਸ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਆਨਸਰ ਹੈ ਐਂਡਰੋਇਡ। ਤੁਸੀਂ ਦੇਖਿਆ ਹੋਣਾ ਕਿ ਜਦੋਂ ਮੋਬਾਈਲ ਨੂੰ ਸਵਿਚ ਆਫ ਕਰਕੇ ਔਨ ਕਰਦੇ ਹੋ ਤਾਂ ਕੁਝ ਇਸ ਤਰ੍ਹਾਂ ਦਾ ਆਈਕਨ ਤੁਸੀਂ ਦੇਖ ਸਕਦੇ ਹੋ, ਤਸਵੀਰ ਤੇ ਨਜ਼ਰ ਆ ਰਿਹਾ, ਉਹ ਤੁਹਾਨੂੰ ਨਜ਼ਰ ਆਉਂਦਾ ਹੈ। ਇਹ ਐਂਡਰੋਇਡ ਦਾ ਆਈਕਨ ਹੈ ਤੇ ਜਿਹੜਾ ਐਂਡਰੋਇਡ ਆਪਰੇਟਿੰਗ ਸਿਸਟਮ ਹੈ, ਇਹ ਗੂਗਲ ਵੱਲੋਂ ਤਿਆਰ ਕੀਤਾ ਗਿਆ ਹੈ। ਨੰਬਰ ਚਾਰ, ਲੌਗਇਨ ਕਰਨ ਤੋਂ ਬਾਅਦ ਦਿਖਾਈ ਦੇਣ ਵਾਲੀ ਮੁੱਖ ਸਕਰੀਨ ਨੂੰ ਡੈਸ਼ ਕਿਹਾ ਜਾਂਦਾ ਹੈ। ਆਪਸ਼ਨ ਨੇ ਟਾਸਕ ਬਾਰ, ਵਾਲਪੇਪਰ, ਬੈਕਗ੍ਰਾਉਂਡ ਜਾਂ ਡੈਸਕਟਾਪ। ਤਾਂ ਇਸ ਦਾ ਸਹੀ ਆਨਸਰ ਹੈ ਡੈਸਕਟਾਪ, ਕਿ ਜਦੋਂ ਆਪਾਂ ਕੰਪਿਊਟਰ ਨੂੰ ਔਨ ਕਰਦੇ ਹਾਂ ਤਾਂ ਕੰਪਿਊਟਰ ਨੂੰ ਔਨ ਹੋਣ 'ਚ ਕੁਝ ਸਮਾਂ ਲੱਗਦਾ ਹੈ, ਮਤਲਬ ਬੂਟਿੰਗ ਹੁੰਦੀ ਹੈ ਕੋਈ ਅੱਧਾ ਮਿੰਟ, ਇੱਕ ਮਿੰਟ। ਉਸ ਤੋਂ ਬਾਅਦ ਜਿਹੜੀ ਬੈਕਗ੍ਰਾਉਂਡ ਸਕਰੀਨ ਤੁਹਾਨੂੰ ਸਕਰੀਨ ਤੇ ਸਾਹਮਣੇ ਨਜ਼ਰ ਆਉਂਦੀ ਹੈ, ਜਿਹਦੇ ਤੇ ਆਈਕਨ ਬਣੇ ਨਜ਼ਰ ਆਉਣ ਤਾਂ ਟਾਸਕ ਬਾਰ ਨਜ਼ਰ ਆਵੇ, ਸਟਾਰਟ ਬਟਨ ਨਜ਼ਰ ਆਵੇ, ਉਸ ਪੂਰੇ ਏਰੀਆ ਨੂੰ ਡੈਸਕਟਾਪ ਕਿਹਾ ਜਾਂਦਾ ਹੈ। ਤੇ ਡੈਸਕਟਾਪ ਇੱਕ ਰੂਟ ਫੋਲਡਰ ਹੈ ਜਿਹਦੀ ਮਦਦ ਨਾਲ ਕੰਪਿਊਟਰ ਦੀਆਂ ਸਾਰੀਆਂ ਐਪਲੀਕੇਸ਼ਨਸ ਚਲਾਈਆਂ ਜਾਂਦੀਆਂ ਨੇ। ਨੰਬਰ ਪੰਜ, ਹੇਠ ਲਿਖਿਆਂ ਵਿੱਚੋਂ ਕਿਹੜਾ ਟਾਸਕ ਬਾਰ ਦਾ ਭਾਗ ਹੈ? ਇਸ ਦੇ ਆਪਸ਼ਨ ਹੈ start button, notification area, search box ਜਾਂ ਉਪਰੋਕਤ ਸਾਰੇ। ਤੇ ਇਸ ਦਾ ਆਨਸਰ ਹੈ ਉਪਰੋਕਤ ਸਾਰੇ। ਜਿਹੜੀ ਟਾਸਕ ਬਾਰ ਹੈ ਉਹ ਡੈਸਕਟਾਪ ਤੇ ਸਭ ਤੋਂ ਹੇਠਾਂ ਨਜ਼ਰ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ। ਐਟ ਲੈਫਟ ਸਾਈਡ ਤੇ ਸਟਾਰਟ ਬਟਨ ਵੀ ਹੁੰਦਾ ਹੈ, ਰਾਈਟ ਸਾਈਡ ਤੇ ਘੜੀ ਨਜ਼ਰ ਆ ਰਹੀ ਹੈ, ਉਹਦੇ ਥੋੜ੍ਹੇ ਲੈਫਟ ਸਾਈਡ ਤੇ ਇੱਕ ਕੰਪਿਊਟਰ ਨਜ਼ਰ ਆ ਰਿਹਾ ਛੋਟਾ ਜਿਹਾ ਬਣੇ ਦਾ, ਇਹ ਇੰਟਰਨੈਟ ਦਾ ਕਨੈਕਸ਼ਨ ਹੈ। ਫਿਰ ਇੱਕ ਫਲੈਗ ਜਿਹਾ ਨਜ਼ਰ ਆ ਰਿਹਾ, ਇਹਨੂੰ ਨੋਟੀਫਿਕੇਸ਼ਨ ਏਰੀਆ ਕਹਿੰਦੇ ਹੈ। ਤੇ ਕੁਛ ਐਪਸ ਨੂੰ ਆਪਾਂ ਜਲਦੀ ਓਪਨ ਕਰਨਾ ਚਾਹੁੰਦੇ ਹਾਂ, ਉਹਨੂੰ ਕੁਇਕ ਲਾਂਚ ਆਈਕਨਸ ਕਹਿੰਦੇ ਹਾਂ। ਤੇ ਜਿਹੜੀ ਟਾਸਕ ਬਾਰ ਹੈ ਤੇ ਸਟਾਰਟ ਬਟਨ ਵੀ ਹੁੰਦਾ ਹੈ, ਨੋਟੀਫਿਕੇਸ਼ਨ ਏਰੀਆ ਹੁੰਦਾ, ਸਰਚ ਬਾਕਸ ਵੀ ਹੁੰਦਾ। ਸਰਚ ਬਾਕਸ ਕੋਈ ਆਈਟਮ ਫਾਈਂਡ ਆਊਟ ਕਰਨ ਦੇ ਕੰਮ ਆਉਂਦਾ ਹੈ ਜਾਂ ਕੋਈ ਐਪ ਸਿੱਧੀ ਸਰਚ ਕਰਨ ਦੇ ਕੰਮ ਆਉਂਦਾ ਹੈ। ਤੇ ਜਿਹੜੀ ਟਾਸਕ ਬਾਰ ਹੈ ਇਹਨੂੰ ਸੁਪਰ ਬਾਰ ਵੀ ਕਿਹਾ ਜਾਂਦਾ ਹੈ। ਇਹ ਡੈਸਕਟਾਪ ਦੇ ਹੇਠਲੇ ਪਾਸੇ ਨਜ਼ਰ ਆਉਂਦੀ ਹੈ ਤੇ ਇਹਨੂੰ ਆਪਾਂ ਟੋਪ, ਬੋਟਮ, ਲੈਫਟ, ਰਾਈਟ ਕਿਤੇ ਵੀ ਮੂਵ ਕਰਕੇ ਲੈ ਕੇ ਜਾ ਸਕਦੇ ਹਾਂ। ਅੱਗੇ ਹੈ ਖਾਲੀ ਥਾਵਾਂ ਭਰੋ। ਤੇ ਪਹਿਲਾ ਹੈ ਡੈਸ਼ ਮਾਈਕਰੋਸਾਫਟ ਵਿੰਡੋਜ਼ ਦੀ ਮੂਲ ਟੈਕਸਟ ਐਡੀਟਰ ਐਪਲੀਕੇਸ਼ਨ ਹੈ। ਟੈਕਸਟ ਐਡੀਟਰ ਹੁੰਦਾ ਹੈ ਜਿਸ 'ਚ ਆਪਾਂ simple black and white screen ਤੇ ਟਾਈਪਿੰਗ ਕਰ ਸਕੀਏ। ਤੇ ਇਸ ਦਾ ਆਨਸਰ ਹੈ ਨੋਟਪੈਡ। ਜਿਹੜਾ ਨੋਟਪੈਡ ਹੈ ਇੱਕ ਡਿਫਾਲਟ ਜਾਂ ਬੇਸਿਕ ਟੈਕਸਟ ਐਡੀਟਰ ਹੈ ਜਿਹੜਾ ਵਿੰਡੋਜ਼ ਪਲੇਟਫਾਰਮ ਵਿੱਚ ਵਿੰਡੋ ਸੱਤ, ਵਿੰਡੋ ਅੱਠ, ਵਿੰਡੋ ਦਸ ਜਾਂ ਵਿੰਡੋ ਗਿਆਰਾਂ 'ਚ ਵਰਤਿਆ ਜਾਂਦਾ ਹੈ simple black and white typing ਕਰਨ ਲਈ।
ਨੰਬਰ ਦੋ, ਰੀਸਾਈਕਲ ਬਿਨ ਇੱਕ ਅਜਿਹਾ ਖੇਤਰ ਹੈ ਜਿੱਥੇ ਡੈਸ਼ ਫਾਈਲਾਂ ਜਾਂ ਫੋਲਡਰ ਅਸਥਾਈ ਤੌਰ ਤੇ ਸਟੋਰ ਕੀਤੇ ਜਾਂਦੇ ਹਨ। ਇਸ ਦਾ ਆਨਸਰ ਹੈ ਡਿਲੀਟਡ। ਕਿ ਰੀਸਾਈਕਲ ਬਿਨ ਜਿਹੜਾ ਇੱਕ ਡਿਫਾਲਟ ਫੋਲਡਰ ਫੋਲਡਰ ਹੈ ਜਿਹੜਾ ਡੈਸਕਟਾਪ ਤੇ ਨਜ਼ਰ ਆਉਂਦਾ ਹੈ। ਜਦੋਂ ਵੀ ਅਸੀਂ ਕਿਸੇ ਫਾਈਲ ਨੂੰ ਡਿਲੀਟ ਕਰਦੇ ਹਾਂ, ਫੋਲਡਰ ਨੂੰ ਡਿਲੀਟ ਕਰਦੇ ਹਾਂ, ਮਿਟਾਉਂਦੇ ਹਾਂ, ਤੇ ਉਹ ਰੀਸਾਈਕਲ ਬਿਨ 'ਚ ਸਟੋਰ ਹੋ ਜਾਂਦਾ ਹੈ। ਤੇ ਜੇਕਰ ਅਸੀਂ ਰੀਸਾਈਕਲ ਬਿਨ 'ਚੋਂ ਡਿਲੀਟ ਕਰਾਂਗੇ, ਪਰਮਾਨੈਂਟ ਡਿਲੀਟ ਹੋਵੇਗਾ, ਤੇ ਜੇਕਰ ਆਪਾਂ ਉਹਨੂੰ ਡਿਲੀਟ ਨਹੀਂ ਕਰਨਾ ਚਾਹੁੰਦੇ ਤਾਂ ਰੀਸਟੋਰ ਕਰਕੇ ਵਾਪਸ ਵੀ ਲੈ ਕੇ ਆ ਸਕਦੇ ਹਾਂ। ਤੇ ਤੁਹਾਡੇ ਮੋਬਾਈਲ 'ਚ ਇੱਕ ਟਰੈਸ਼ ਫੋਲਡਰ ਹੁੰਦਾ, ਉਹ ਸੇਮ ਰੀਸਾਈਕਲ ਬਿਨ ਦੇ ਵਾਂਗ ਕੰਮ ਕਰਦਾ ਹੈ। ਨੰਬਰ ਤਿੰਨ, ਡੈਸ਼ ਇੱਕ ਕਿਸਮ ਦੇ ਆਈਕਨ ਹੁੰਦੇ ਹਨ ਜਿਨ੍ਹਾਂ ਦੇ ਹੇਠਲੇ ਖੱਬੇ ਕੋਨੇ ਤੇ ਤੀਰ ਦਾ ਨਿਸ਼ਾਨ ਹੁੰਦਾ ਹੈ। ਉਹਨੂੰ ਕੀ ਕਿਹਾ ਜਾਂਦਾ ਹੈ? ਉਹਨੂੰ ਕਿਹਾ ਜਾਂਦਾ ਹੈ ਸ਼ੋਰਟਕਟਸ। ਜਿਹੜਾ ਸ਼ੋਰਟਕਟ ਹੈ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਤੁਸੀਂ ਦੇਖ ਰਹੇ ਹੋ ਕਿ ਮੋਜ਼ਿਲਾ ਫਾਇਰਫੌਕਸ ਦਾ ਆਈਕਨ ਨਜ਼ਰ ਆ ਰਿਹਾ ਹੈ, ਉਹਦੇ ਥੱਲੇ ਇੱਕ ਨੀਚੇ ਬਿਲਕੁਲ ਲੈਫਟ ਕੋਰਨਰ ਤੇ ਛੋਟਾ ਜਿਹਾ ਐਰੋ ਬਣਿਆ ਨਜ਼ਰ ਆ ਰਿਹਾ ਹੈ। ਇਹ ਜਿਹੜੀਆਂ ਨੇ ਇਹ ਓਰੀਜਨਲ ਫਾਈਲਾਂ ਦੀ ਲਿੰਕ ਫਾਈਲਸ ਹੁੰਦੀਆਂ ਨੇ। ਮਤਲਬ ਜੇਕਰ ਅਸੀਂ ਇਹਨੂੰ ਡਿਲੀਟ ਵੀ ਕਰ ਦਈਏ ਤੇ ਓਰੀਜਨਲ ਐਪਲੀਕੇਸ਼ਨ ਤੇ ਓਰੀਜਨਲ ਸੌਫਟਵੇਅਰ ਤੇ ਕੋਈ ਫਰਕ ਨਹੀਂ ਪਵੇਗਾ। ਜੇਕਰ ਆਪਾਂ ਓਰੀਜਨਲ ਫਾਈਲ ਜਿਹੜੀ ਹੈ ਉਹਨੂੰ ਡਿਲੀਟ ਕਰਦੇ ਹਾਂ ਤਾਂ ਸ਼ੋਰਟਕਟ ਆਪਣੇ ਆਪ ਹੀ ਖਤਮ ਹੋ ਜਾਏਗਾ, ਸ਼ੋਰਟਕਟ ਦੀ ਕੋਈ ਵੀ ਵੈਲਿਊ ਨਹੀਂ ਰਹੇਗੀ। ਤੇ ਸ਼ੋਰਟਕਟ ਜਿਹੜਾ ਇੱਕ ਲਿੰਕ ਫਾਈਲ ਹੁੰਦੀ ਹੈ ਤੇ ਇਹਦਾ ਜਿਹੜਾ ਸਾਈਜ਼ ਹੈ ਉਹ ਓਰੀਜਨਲ ਫਾਈਲ ਤੋਂ, ਜਾਂ ਜਿਹੜੀ ਤੁਹਾਡੀ ਮੇਨ ਫਾਈਲ ਹੁੰਦੀ ਹੈ ਉਸ ਤੋਂ ਬਹੁਤ ਹੀ ਜ਼ਿਆਦਾ ਛੋਟਾ ਹੁੰਦਾ ਹੈ। ਨੰਬਰ ਚਾਰ, ਐਂਡਰੋਇਡ ਇੱਕ ਮੋਬਾਈਲ ਆਪਰੇਟਿੰਗ ਸਿਸਟਮ ਹੈ ਜੋ ਡੈਸ਼ ਦੁਆਰਾ ਵਿਕਸਿਤ ਕੀਤਾ ਗਿਆ ਹੈ। ਤਾਂ ਇਸ ਦਾ ਆਨਸਰ ਹੈ ਗੂਗਲ। ਤੁਹਾਨੂੰ ਪਹਿਲੇ ਦੱਸਿਆ ਕਿ ਜਿਹੜਾ ਐਂਡਰੋਇਡ ਆਪਰੇਟਿੰਗ ਸਿਸਟਮ ਹੈ ਤੁਹਾਡਾ ਸਮਾਰਟਫੋਨ ਦੇ ਵਿੱਚ ਚੱਲਦਾ ਹੈ, ਉਹ ਗੂਗਲ ਵੱਲੋਂ ਬਣਾਇਆ ਗਿਆ ਹੈ। ਤੁਸੀਂ ਦੇਖਿਆ ਹੋਣਾ ਕਿ ਜਦੋਂ ਕਿ ਨਵਾਂ ਸਮਾਰਟਫੋਨ ਲੈਂਦੇ ਹੋ, ਉਹ 'ਚ ਤੁਹਾਨੂੰ ਪਲੇ ਸਟੋਰ 'ਤੇ ਜਾ ਕੇ ਜੀਮੇਲ ਐਂਟਰ ਕਰਨ ਬਾਰੇ ਪੁੱਛਿਆ ਜਾਂਦਾ ਹੈ। ਉਹ ਇਸੇ ਕਰਕੇ ਪੁੱਛਿਆ ਜਾਂਦਾ ਹੈ ਕਿਉਂਕਿ ਜਿਹੜੀ ਜੀਮੇਲ ਆ ਉਹ ਗੂਗਲ ਕੰਪਨੀ ਦਾ ਪ੍ਰੋਡਕਟ ਹੈ ਤੇ ਐਂਡਰੋਇਡ ਫੋਨ ਜੇ ਤੁਸੀਂ ਚਲਾਉਣਾ ਹੈ ਤਾਂ ਤੁਹਾਡੇ ਕੋਲ ਗੂਗਲ ਦਾ ਅਕਾਊਂਟ ਹੋਣਾ ਜ਼ਰੂਰੀ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਐਂਡਰੋਇਡ ਜਿਹੜਾ ਆਪਰੇਟਿੰਗ ਸਿਸਟਮ ਹੈ ਇਹ ਗੂਗਲ ਵੱਲੋਂ ਤਿਆਰ ਕੀਤਾ ਗਿਆ ਹੈ। ਨੰਬਰ ਪੰਜ, ਟਾਸਕ ਬਾਰ ਇੱਕ ਲੰਬੀ ਹੋਰੀਜ਼ੋਨਟਲ ਪੱਟੀ ਹੁੰਦੀ ਹੈ ਜੋ ਆਮ ਤੌਰ ਤੇ ਡੈਸ਼ ਦੇ ਹੇਠਾਂ ਦਿਖਾਈ ਦਿੰਦੀ ਹੈ। ਤੇ ਇਸ ਦਾ ਆਨਸਰ ਹੈ ਡੈਸਕਟਾਪ। ਇਹ ਟਾਸਕ ਬਾਰ ਹੈ, ਇਹ ਸਭ ਤੋਂ ਨੀਚੇ ਡੈਸਕਟਾਪ ਤੇ ਦਿਖਾਈ ਦਿੰਦੀ ਹੈ। ਇਹਨੂੰ ਸੁਪਰ ਬਾਰ ਵੀ ਕਿਹਾ ਜਾਂਦਾ ਹੈ ਤੇ ਇਹਨੂੰ ਆਪਾਂ ਟੌਪ, ਬੋਟਮ, ਲੈਫਟ ਕਿਤੇ ਵੀ ਮੂਵ ਕਰ ਸਕਦੇ ਹਾਂ ਤੇ ਇਹਨੂੰ ਆਪਾਂ ਲੋਕ ਵੀ ਕਰ ਸਕਦੇ ਹਾਂ। ਜੇ ਲੋਕ ਕਰ ਦਈਏ ਫਿਰ ਇਹਨੂੰ ਕੋਈ ਵੀ ਮੂਵ ਨਹੀਂ ਕਰ ਸਕਦਾ ਜਦੋਂ ਤੱਕ ਇਹਦਾ ਲੋਕ ਨਾ ਹਟਾਇਆ ਜਾਵੇ। ਨੰਬਰ ਛੇ, ਡੈਸ਼ ਪ੍ਰੋਗਰਾਮਾਂ ਦਾ ਇੱਕ ਸਮੂਹ ਹੈ ਜੋ ਇੱਕ ਖਾਸ ਕੰਮ ਕਰਨ ਲਈ ਵਰਤਿਆ ਜਾਂਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਸੌਫਟਵੇਅਰ। ਕਿ ਕੰਪਿਊਟਰ ਦੇ ਅੰਦਰ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਜਿੰਨੀਆਂ ਵੀ ਐਪਸ ਹੁੰਦੀਆਂ, ਚਾਹੇ ਨੋਟਪੈਡ ਹੈ, ਕੈਲਕੂਲੇਟਰ ਹੈ, ਪੇਂਟ ਹੈ, ਵਰਡਪੈਡ ਹੈ, M S Word, M S Excel, ਜੋ ਵੀ ਤੁਸੀਂ ਐਪਸ ਯੂਜ਼ ਕਰਦੇ ਹੋ ਉਹਨਾਂ ਨੂੰ ਸੌਫਟਵੇਅਰ ਕਿਹਾ ਜਾਂਦਾ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।